ਇਹ ਕੋਟਲੀ ਤੋਂ ਅੱਗ ਆਈ ਹੈ ਹਨੇਰੀ ਵਿੱਚ ਤੇ ਇੱਥੇ ਸਾਡੇ ਕੁੱਲਾਂ ਦੇ ਵਿੱਚੋਂ ਦੀ ਲੰਘ ਗਈ ਹੈ। ਸਾਡੀਆਂ ਜਾਣੇ 20-25 ਮਹੀਆਂ ਜਿਹੜੀਆਂ ਨਾ ਉਹ ਜਲ ਚੁੱਕੀਆਂ ਨੇ। 10 ਬੱਕਰੀਆਂ ਵੀ ਇੱਕ ਘਰ ਦੀਆਂ ਜਲ ਚੁੱਕੀਆਂ ਆ, 20 15 ਮਹੀਆਂ ਇੱਕ ਘਰ ਦੀਆਂ ਜਲ ਚੁੱਕੀਆਂ ਨੇ। ਬੱਕਰੀਆਂ 10 ਬੱਕਰੀਆਂ ਇੱਕ ਘਰ ਦੀਆਂ ਜਲ ਚੁੱਕੀਆਂ ਜੀ।
ਹੋਰ ਕੋਈ ਟਰੈਕਟਰ ਵਗੈਰਾ ਕੋਈ ਹੋਰ?
ਟਰੈਕਟਰ, ਇੱਕ ਟਰੈਕਟਰ ਵੀ ਜਲ ਗਿਆ ਆ ਤੇ 3.5 ਲੱਖ ਸਾਡਾ ਸੋਨਾ ਜਿਹੜਾ ਉਹ ਵੀ ਜਲ ਚੁੱਕਾ ਆ। ਇੱਕ ਘਰ ਦਾ 4 ਲੱਖ ਰੁਪਈਆ ਇਕੱਠਾ ਕੀਤਾ ਸੀ ਪੈਲੀ ਲੈਣ ਵਾਸਤੇ ਤੇ ਦੂਜੇ ਭਰਾ ਨੇ 5 ਲੱਖ ਰੁਪਈਆ ਕੀਤਾ ਸੀ ਪੈਲੀ ਲੈਣ ਵਾਸਤੇ ਇਕੱਠਾ ਕੀਤਾ ਸੀ, ਉਹ ਵੀ ਵਿੱਚੇ ਜਲ ਗਿਆ ਹੈ। ਅਜੇ ਇੱਥੇ ਤੱਕ ਕੋਈ ਨਹੀਂ ਆਏ। ਪੁਲਿਸ ਵਾਲੇ ਆਏ ਸੀ ਮੁਲਾਜ਼ਮ ਥਾਣਿਓਂ, ਉਹ ਵੀ ਕੁਛ ਲੇਖ ਲਾਖ ਕੇ ਲੈ ਗਏ। ਇਹ ਅਜੇ ਤੱਕ ਸਾਨੂੰ ਇੱਥੇ ਕੁਛ ਨੁਕਸਾਨ ਕੋਈ ਨਹੀਂ ਸਾਡੇ ਨੂੰ ਦਿੱਤਾ ਵੀ ਲਿਆ ਕੇ। ਅਜੇ ਕੋਈ ਭਰੋਸਾ ਸਾਨੂੰ ਦਿੰਦੇ ਆ ਵੀ ਤਾਂ ਪਿੰਡ ਦੇ ਦਿੰਦੇ ਆ ਵੀ ਤੁਹਾਡਾ ਕੁਛ ਨਾ ਕੁਛ ਕਰਾਂਗੇ, ਤੁਹਾਨੂੰ ਬਹੁਤ ਘਾਟਾ ਹੋਇਆ, ਤੁਹਾਡੇ ਨਾਲ ਬਹੁਤ ਘਟਨਾ ਵਰਤ ਗਈ ਹੈ, ਤੁਹਾਡੇ ਨਾਲ ਤੁਹਾਡੀ ਮਦਦ ਕਰਾਂਗੇ। ਅਜੇ ਤੱਕ ਭਾਜੀ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ। ਸਾਡੀ ਇਹੋ ਮੰਗ ਆ ਵੀ ਸਾਡੀ ਮੰਗ ਪੂਰੀ ਹੈ ਜਿਹੜੀ ਸਾਡਾ ਨੁਕਸਾਨ ਇਹ ਸਾਨੂੰ ਦਿੱਤਾ ਜਾਵੇ ਜੀ।
ਕੋਈ ਬੱਚਿਆਂ ਦਾ ਬਚਾਅ ਆ ਜਿਹੜੇ ਇੱਥੇ?
ਬੱਚੇ ਇੱਕ ਗੁੱਡੀ ਦੇ ਨਾਲ ਲੱਕ ਨੂੰ ਸੇਕ ਲੱਗ ਗਿਆ ਦਾ ਜੀ। ਅਸੀਂ ਸਰਕਾਰਾਂ ਕੋਲੋਂ ਇਹੋ ਮੰਗ ਮੰਗਦੇ ਆ ਵੀ ਸਾਡਾ ਹੱਕ ਦਿੱਤਾ ਜਾਵੇ ਯਾਰ, ਅਸੀਂ ਗਰੀਬ ਬੰਦੇ ਆ, ਅਸੀਂ ਮੰਗ ਕੇ ਰੋਟੀ ਖਾਣ ਵਾਲੇ ਬੰਦੇ ਆ ਭਾਜੀ।
ਘਰਾਂ ਨੂੰ। ਠੀਕ ਹੈ।
ਬੱਚੇ ਲੈ ਕੇ ਨਿਕਲੀਆਂ, ਬੱਚੇ ਸੁੱਤੇ ਹੀ, ਬਾਹਾਂ ਤੋਂ ਖਿੱਚ ਕੇ ਬੱਚੇ ਖੜੇ ਆ, ਬੱਚੇ ਮਸਾਂ ਬਚਾਇਆ, ਹੋਰ ਕੁਛ ਨਹੀਂ ਗਿਆ। ਸਭ ਕੁਝ ਸੜ ਗਿਆ, ਜੋ ਸਾਡਾ ਮੰਜੀ ਮੁੰਜੀ, ਜੋ ਭਾਂਡਾ ਠੀਕਰ, ਮੱਝਾਂ, ਜੋ ਕੁਛ ਵੀ ਹੈ ਹੀ ਸੜ ਗਿਆ। ਬੰਦੇ ਇੱਥੇ ਨਹੀਂ, ਮਰਗ ਹੋ ਗਈ, ਉੱਥੇ ਚੱਲ ਗਈ। ਕੁਛ ਨਹੀਂ ਬਚਿਆ, ਟਰੈਕਟਰ, ਟਰੇਲੀ, ਮੱਝਾਂ, ਕੁਛ ਨਹੀਂ ਬਚਿਆ, ਸੋਨਾ ਗਹਿਣਾ ਜੋ ਪੈਸੇ ਪੂਸੇ। ਸਰਕਾਰ ਆਈ ਤੇ ਇਹਨਾਂ ਨੇ ਸ਼ਾਮੇ ਰਾਤੀ ਵੀ ਕੋਈ ਨਹੀਂ, ਗੱਡੀ ਉਦੋਂ ਪਹੁੰਚੀ ਹੈ ਜਦੋਂ ਆਪ ਸੜ ਸੁੜ ਗਿਆ ਸੀ ਸਭ ਕੁਛ। ਮਦਦ ਮੰਗਣੀ ਹੈ ਸਾਨੂੰ, ਜੋ ਕੁਛ ਵੀ ਹੈ ਸਾਡਾ ਸੜਿਆ, ਸਾਡਾ
ਇਨਸਾਫ ਹੋਣਾ ਚਾਹੀਦਾ ਸਾਨੂੰ।
ਇਨਸਾਫ ਹੋਣਾ ਚਾਹੀਦਾ।
ਇਹ ਰਾਤ ਅਸੀਂ ਸਾਡਾ ਮਾਮਾ ਪੂਰਾ ਹੋ ਗਿਆ ਕਿਲੇ, ਅਸੀਂ ਸਾਰੇ ਚੱਲ ਗਏ ਉੱਥੇ।
ਹਾਂਜੀ।
ਇਹ ਮਗਰ ਕਿਤੇ ਆਇਆ ਤੇ ਨਾਲ ਦੀਆਂ ਅਸੀਂ ਇਹਨਾਂ ਨੇ ਬੱਚੇ ਬੱਚੇ ਕੱਢੇ, ਮੱਝਾਂ ਵਧੀਆ ਸੀ ਪਿੰਡ ਦੇ ਨੇ ਖੋਲੀਆਂ, ਬਾਕੀ ਮੱਝਾਂ ਕੋਈ 20-25 ਸੜ ਗਈਆਂ ਵਾ, ਕੋਈ ਬੱਕਰੀਆਂ ਸੜ ਗਈਆਂ, ਘਰ ਵੀ ਸਾਰਾ ਸੜ ਗਿਆ, ਤਬਾਹੀ ਪੁੱਟੀ ਗਈ ਸਾਰੇ। ਆ ਵੇਖਣ ਨੂੰ ਕੱਖ ਨਹੀਂ ਦੇ ਰਿਹਾ, ਸਭ ਕੁਝ ਸੜ ਗਿਆ, ਤਬਾਹੀ ਪੁੱਟੀ ਗਈ ਸਾਰੇ ਘਰ ਦੀ।
ਕੋਈ ਹੋਰ ਕੀ ਜਿਹੜੀ ਇੱਕ ਕੋਈ ਟਰੈਕਟਰ ਵਗੈਰਾ ਹੋਰ ਕੀ ਚੀਜ਼?
ਟਰੈਕਟਰ ਹੀ ਨਵਾਂ ਲਿਆਂਦਾ ਇੱਕ ਤੇ ਉਹ ਵੀ ਸੜ ਗਿਆ।
ਮੋਟਰਸਾਈਕਲ ਸੜ ਗਿਆ ਤੇ ਬੱਕਰੀਆਂ
4 ਲੱਖ ਰੁਪਈਆ
ਵਿੱਚ ਪੈਸੇ ਹੀ ਕੋਈ ਥਾਂ ਲੈਣਾ ਸੀ, ਹੁਣ ਮੱਝਾਂ ਵੇਚ ਕੇ ਪੈਸੇ ਹੀ 4-5 ਲੱਖ ਰੁਪਈਆ, ਉਹ ਵੀ ਸੜ ਗਿਆ ਵਿੱਚ।
ਕੋਟਲੀ ਤੋਂ ਆਈ ਹੈ।
ਕੋਟਲੀ ਤੋਂ ਆਈ ਅੱਗ ਲੱਗੀ।
ਨਹੀਂ ਪੁੱਛਿਆ।
ਅਜੇ ਤੱਕ ਕੋਈ ਨਹੀਂ
ਆਏ ਹੀ, ਮੌਕਾ ਵੇਖ ਕੇ ਗਏ ਜੀ।
ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਮੰਗ ਇਹੋ ਮੰਗਦੇ ਹਾਂ ਵੀ ਜੋ ਸਾਡਾ ਨੁਕਸਾਨ ਹੋਇਆ ਸਾਨੂੰ ਹੱਕ ਦਿੱਤਾ ਜਾਵੇ।
ਹੱਕ ਦਿੱਤਾ ਜਾਵੇ।